ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਅਸੀਂ ਮੱਕੀ ਦੀ ਬਿਜਾਈ ਕਰ ਰਹੇ ਹਾਂ ਅਤੇ ਅੱਗੇ ਆਪਾਂ ਵੀਡੀਓ 'ਚ ਗੱਲ ਕਰਾਂਗੇ ਕਿਹੜੀ ਮੱਕੀ ਆਪਾਂ ਬੀਜੀ ਹੈ, ਕਿੰਨਾ ਝਾੜ ਆ, ਕੀ ਇਹਦਾ ਰੇਟ ਆ, ਕਿੰਨੇ ਦਾ ਜਿਹੜਾ ਇਹਦਾ ਬੀਜ ਆਪਾਂ ਨੂੰ ਮਿਲਿਆ। ਅਤੇ ਅੱਜ ਤਰੀਕ ਹੋ ਗਈ ਆ ਜੀ ਛੇ ਫਰਵਰੀ ਅਤੇ ਵੀਡੀਓ ਜਿਹੜੀ ਆਪਾਂ ਅੱਜ ਅਪਲੋਡ ਕਰ ਰਹੇ ਹਾਂ। ਸੋ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਅਤੇ ਹੁਣ ਗੱਲ ਕਰ ਲੈਂਦੇ ਹਾਂ ਜੀ ਆਪਾਂ ਬੀਜ ਦੀ। ਇਹ ਬੀਜ ਹੈਗਾ ਜੀ ਆਪਣਾ ਨਿਊ ਟੋਰਾਂਟੋ ਦਾ ਬਾਰਾਂ ਗਿਆਰਾਂ, ਬਹੁਤ ਵਧੀਆ ਬੀਜ ਆ, ਅਠਾਰਾਂ ਨੜਿਨਵੇਂ ਦੇ ਬਰਾਬਰ ਹੀ ਬੀਜ ਆ। ਪਹਿਲਾਂ ਵੀ ਆਪਾਂ ਇਹਤੇ ਵੀਡੀਓ ਬਣਾਈ ਸੀ। ਓਨਾ ਹੀ ਟਾਈਮ ਲੈਂਦੀ ਆ, ਇੱਕ ਸੌ ਦਸ ਕੁ ਦਿਨ ਦੇ ਵਿੱਚ, ਇੱਕ ਸੌ ਦਸ ਤੋਂ ਇੱਕ ਸੌ ਪੰਦਰਾਂ ਦਿਨ ਦੇ ਵਿੱਚ ਵਿੱਚ ਜਿਹੜੀ ਆ ਇਹ ਤਿਆਰ ਹੋ ਜਾਂਦੀ ਆ। ਅਤੇ ਝਾੜ ਇਹਦਾ ਪਿਛਲੀ ਵਾਰ ਅਸੀਂ ਪੈਂਤੀ ਕੁਇੰਟਲ ਝਾੜ ਇਹਦਾ ਸੁੱਕੀ ਦਾ ਲਿਆ ਸੀਗਾ। ਵੈਸੇ ਇਹਦਾ ਐਵਰੇਜ ਝਾੜ ਜਿਹੜਾ ਵਾ ਪੈਂਤੀ ਤੋਂ ਚਾਲੀ ਕੁਇੰਟਲ ਦੇ ਵਿੱਚ ਵਿੱਚ ਝਾੜ ਇਹਦਾ ਹੈਗਾ। ਅਤੇ ਇਹਦਾ ਜਿਹੜਾ ਬੀਜ ਆ ਆਪਾਂ ਨੂੰ ਪੈਕਟ ਜਿਹੜਾ ਵਾ ਉਹ ਅਠਾਰਾਂ ਸੌ ਰੁਪਈਏ ਦਾ ਮਿਲਿਆ ਸੀਗਾ ਚਾਰ ਕਿੱਲੋ ਦਾ, ਅਤੇ ਅੱਠ ਕਿੱਲੋ ਇਹ ਪੈਣੀ ਆ ਕਿੱਲੇ ਦੀ, ਅਤੇ ਢਾਈ ਬੋਰੀਆਂ ਜਿਹੜੀ ਆ ਡੀ ਏ ਪੀ ਆਪਾਂ ਇਹਦੇ ਵਿੱਚ ਪਾਈ ਆ। ਸੋ ਬਹੁਤ ਵਧੀਆ ਰਿਜ਼ਲਟ ਇਸ ਦਾ। ਪਿਛਲੀ ਵਾਰੀ ਅਸੀਂ ਬੀਜੀ ਆ ਅਤੇ ਸਾਨੂੰ ਰਿਜ਼ਲਟ ਚੰਗੇ ਮਿਲੇ ਆ। ਸੋ ਜਿਨ੍ਹਾਂ ਨੂੰ ਅਠਾਰਾਂ ਨੜਿਨਵੇਂ ਬੀਜ ਨਹੀਂ ਮਿਲ ਰਿਹਾ, ਜ਼ਰੂਰੀ ਨਹੀਂ ਅਠਾਰਾਂ ਨੜਿਨਵੇਂ ਬੀਜਣਾ, ਉਹ ਵੀ ਬੀਜ ਬਹੁਤ ਵਧੀਆ ਅਠਾਰਾਂ ਨੜਿਨਵੇਂ ਵੀ, ਪਰ ਇਹ ਵੀ ਜਿਹੜਾ ਬੀਜ ਆ ਇਹ ਵੀ ਬਹੁਤ ਵਧੀਆ ਇਹਦਾ ਜਿਹੜਾ ਝਾੜ ਆ। ਸੋ ਧੰਨਵਾਦ ਜੀ।